ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ D eleven news Punjab. ਅੱਜ ਅਸੀਂ ਪਹੁੰਚੇ ਹਾਂ ਪਿੰਡ ਚੱਚੜ ਵਾਲੇ, ਜਿੱਥੇ ਦੇ ਗੁਰਚਰਨ ਰਾਮ, ਡਾਕਟਰ ਅ, ਗੁਰਚਰਨ ਰਾਮ ਜੀ ਦੇ ਨਾਲ ਪਿਛਲੇ ਅ, ਦਿਨੀ ਹਾਦਸਾ ਹੋਇਆ ਸੀ। ਉਹਨਾਂ ਨੂੰ ਕਿਡਨੈਪ ਕਰਕੇ ਉਹਨਾਂ ਦੀਆਂ ਲੱਤਾਂ ਤੋੜ ਕੇ ਅ, ਨਰਵਾਣੇ ਅ, ਸਿੱਟ ਗਏ ਸੀਗੇ ਤੇ ਉਹਨਾਂ ਵੱਲੋਂ ਅ, ਅੱਜ ਡਾਕਟਰ ਗੁਰਚਰਨ ਰਾਮ ਨੂੰ ਹਸਪਤਾਲ ਦੇ ਵਿੱਚੋਂ ਜਿਹੜੀ ਛੁੱਟੀ ਮਿਲ ਗਈ ਸੀ ਤੇ ਉਹ ਅੱਜ ਘਰੇ ਅ, ਬੈਠੇ ਨੇ। ਉਹਨਾਂ ਦੇ ਘਰੇ ਅਸੀਂ ਪਹੁੰਚੇ ਹਾਂ, ਉਹਨਾਂ ਨਾਲ ਗੱਲਬਾਤ ਕਰਨੀ ਹੈ ਤੇ ਇਹਨਾਂ ਨਾਲ ਅ, ਕਿਵੇਂ ਇਹਨਾਂ ਦੀ ਸਿਹਤ ਹੈ, ਹੁਣ ਤੁਹਾਨੂੰ ਉਹਦੀ ਅਪਡੇਟ ਹੈ ਜਿਹੜੀ ਅਸੀਂ ਦੇਣ ਲੱਗਿਆ। ਹਾਂਜੀ ਅ, ਗੁਰਚਰਨ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਹੁਣ ਤੁਹਾਡੀ ਸਿਹਤ ਹੈ ਜਿਹੜੀ ਕਿਵੇਂ ਹੈ ਜੀ?
ਠੀਕ ਹੈ ਸਰ, ਆਪਰੇਟ ਇਸ ਲੱਤ ਦਾ ਆਪਰੇਟ ਹੋ ਗਿਆ ਸੀ ਤੇ ਇਹ ਫ੍ਰੈਕਚਰ ਹੈ, ਇਹਦੇ ਵਿੱਚ ਵੀ ਡਾਕਟਰ ਨੇ ਓਪੀਨੀਅਨ ਨਹੀਂ ਦਿੱਤਾ ਜੀ। ਉਹ ਕਹਿੰਦੇ ਪੰਦਰਾਂ ਦਿਨ ਬਾਅਦ ਦੱਸਾਂਗਾ ਵੀ ਜੇ ਤੇ ਸਹੀ ਜੁੜ ਗਈ ਠੀਕ ਹੈ, ਨਹੀਂ ਤੇ ਇਹਦਾ ਆਪਰੇਟ ਕਰਾਂਗਾ।
ਅੱਛਾ ਜੀ, ਅ, ਤੇ ਤੁਹਾਨੂੰ ਛੁੱਟੀ ਕਦੋਂ ਮਿਲੀ ਹੈ ਜੀ?
ਛੁੱਟੀ ਸਰ ਕੱਲ੍ਹ ਡਿਸਚਾਰਜ ਹੋਇਆ ਉੱਥੋਂ ਮੇਰਾ, ਕੱਲ੍ਹ ਦੋ ਕੁ ਵਜੇ ਡਿਸਚਾਰਜ ਕਰਤਾ ਸੀ ਡਾਕਟਰ ਸਾਹਿਬ ਨੇ।
ਠੀਕ ਹੈ ਜੀ। ਤੇ ਤੁਹਾਡੇ ਨਾਲ ਜਿਹੜਾ ਇਹ ਹਾਦਸਾ ਹੋਇਆ ਹੈ, ਤਾਂ ਇਹਦਾ ਤੁਹਾਨੂੰ ਇਨਸਾਫ ਪ੍ਰੋਪਰ ਮਿਲ ਰਿਹਾ ਹੈ?
ਜੀ,
ਹਰਿਆਣਾ ਪੁਲਿਸ ਦੇ ਕੋਲ ਤੁਹਾਡਾ ਕੇਸ ਹੈ ਜੀ।
ਜੀ ਬਿਲਕੁਲ ਸਰ, ਪਹਿਲਾਂ ਤੇ ਮੇਰੀ ਕਿਸਮਤ ਚੰਗੀ ਸੀ ਕਿ ਮੈਨੂੰ ਉਹਨਾਂ ਨੇ ਹਰਿਆਣੇ ਦੇ ਵਿੱਚ ਕਿਡਨੈਪ ਕੀਤਾ। ਅਗਰ ਪੰਜਾਬ ਦੇ ਵਿੱਚ ਮੈਨੂੰ ਕਿਡਨੈਪ ਕਰਦੇ ਤੇ ਪਹਿਲਾਂ ਥੋੜ੍ਹੇ ਦਿਨ ਪਹਿਲਾਂ ਤੁਸੀਂ ਦੇਖਿਆ ਹੋਣਾ ਆ ਕਿ ਮਾਸਟਰ ਸਤਬੀਰ ਚੰਦ ਦੇ ਉੱਪਰ ਜਿਹੜਾ ਅਟੈਕ ਹੋਇਆ ਸੀ, ਸਭ ਪਤਾ ਹੈ ਉਹ ਬੰਦੇ ਕੌਣ ਨੇ।
ਹਾਂਜੀ,
ਪੰਜਾਬ ਪੁਲਿਸ ਨੇ ਅੱਜ ਤੱਕ ਉਹ ਬੰਦੇ ਅਰੈਸਟ ਨਹੀਂ ਕੀਤੇ।
ਇਹ ਮਾਸਟਰ ਸਤਵੀਰ ਸਿੰਘ ਕੌਣ ਨੇ ਜੀ?
ਇਹ ਪ੍ਰਿੰਸੀਪਲ ਨੇ ਸਾਡੇ ਸਕੂਲ ਦੇ, ਜਿਨ੍ਹਾਂ ਨੇ ਡੀਵੀਆਰ ਦੀ ਕੰਪਲੇਂਟ ਲਿਖੀ ਸੀ ਕਿ ਪੁਲਿਸ ਨੇ ਡੀਵੀਆਰ ਪੱਟੇ ਨੇ ਇਲੈਕਸ਼ਨਾਂ ਦੇ ਟਾਈਮ।
ਅੱਛਾ ਜੀ।
ਉਹਨਾਂ ਦੇ ਉੱਪਰ ਅਟੈਕ ਹੋਇਆ, ਉਹਨਾਂ ਦੀ ਬਦਲੀ ਹੋਈ ਔਰ ਉਹਨਾਂ ਦਾ ਇਨਸਾਫ ਅੱਜ ਤੱਕ ਪੰਜਾਬ ਪੁਲਿਸ ਦੋ ਬੰਦੇ ਤੱਕ ਨਹੀਂ ਫੜ ਸਕੀ, ਚਾਰ, ਜਦ ਕਿ ਉਹਨਾਂ ਦੀਆਂ ਫੋਟੋਆਂ ਸਾਰਾ ਕੁਝ ਅਸੀਂ ਰਿਲੀਜ਼ ਕਰਤਾ। ਉੱਥੋਂ ਦੀਆਂ ਡੰਪ ਲੋਕੇਸ਼ਨਾਂ ਚੱਕ ਕੇ ਹਰਿਆਣਾ ਪੁਲਿਸ ਡੰਪ ਲੋਕੇਸ਼ਨਾਂ ਚੱਕ ਕੇ ਬੰਦੇ ਚੱਕਦੀ ਪਈ ਆ, ਲੇਕਿਨ ਪੰਜਾਬ ਪੁਲਿਸ ਨੂੰ ਪਤਾ ਨਹੀਂ ਸੁੱਤੀ ਪਈ ਆ ਕੰਨਾਂ 'ਚ ਤੇਲ ਪਾ ਕੇ, ਉਹਨੂੰ ਨਹੀਂ ਪਤਾ ਵੀ ਡੰਪ ਲੋਕੇਸ਼ਨਾਂ ਚੱਕੀਆਂ ਜਾਂਦੀਆਂ। ਜਦੋਂ ਮੈਂ ਕੋਰਟ ਕਸਟਡੀ ਦੇ ਵਿੱਚ ਸੀ, ਮੈਨੂੰ ਸ਼ੁਤਰਾਣਾ ਐਸਐਚਓ ਦੇ ਕਸਟਡੀ ਦੇ ਵਿੱਚ ਸੀ ਮੈਂ, ਉੱਥੇ ਐਮਐਲਏ ਹਰਦੀਪ ਸਰਪੰਚ, ਇੱਕ ਜਗਸੀਰ ਸਰਪੰਚ, ਇੱਕ ਰੰਧਾਵਾ ਬਲਜਿੰਦਰ ਰੰਧਾਵਾ, ਇਹ ਬੰਦੇ ਥਾਣੇ ਦੇ ਵਿੱਚ ਆ ਕੇ ਮੈਨੂੰ ਉੱਥੇ ਡਰਾ ਧਮਕਾ ਰਹੇ ਨੇ। ਮੈਨੂੰ ਮੇਰੇ ਨਾਲ ਗਲਤ ਤਰੀਕੇ ਨਾਲ ਇਹਨਾਂ ਟਰੀਟ ਕੀਤਾ। ਉੱਥੋਂ ਦੀਆਂ ਡੰਪ ਲੋਕੇਸ਼ਨਾਂ ਮੈਂ ਡੀਜੀਪੀ ਸਾਹਿਬ ਨੂੰ ਲਿਖ ਕੇ ਦਿੱਤਾ ਹੋਇਆ ਆ, ਉਹ ਪਟਿਆਲੇ ਆ ਗਈਆਂ, ਸੌਰੀ ਇੱਥੇ ਆਪਣੇ ਸ਼ੁਤਰਾਣੇ ਥਾਣੇ ਦੇ ਵਿੱਚ ਆ ਗਈ ਮੇਰੀ ਐਪਲੀਕੇਸ਼ਨ।
ਇਹ ਤੁਸੀਂ ਕਿੱਥੇ ਕਿਹੜੇ ਥਾਣੇ ਦੇ ਵਿੱਚ ਤੁ- ਤੁਹਾਨੂੰ ਧਮਕਾਇਆ ਗਿਆ?
ਸ਼ੁਤਰਾਣੇ ਥਾਣੇ ਦੇ ਵਿੱਚ। ਤੇ ਮੈਂ ਹੁਣ ਉਹਨਾਂ ਦੀ ਡੀ ਜਦ ਕਿ ਸਾਡੇ ਸਤਿਕਾਰਯੋਗ ਗੌਰਵ ਜਾਦਵ ਡੀ ਡੀਜੀਪੀ ਸਾਹਿਬ ਨੇ ਬਿਆਨ ਦਿੱਤੇ ਸੀ ਕਿ ਜੇ ਕਿਸੇ ਵੀ ਥਾਣੇ ਦੀ ਤੁਸੀਂ ਡੀਵੀਆਰ ਆ ਨਾ, ਉਹਦੀ ਵੀਡੀਓਗ੍ਰਾਫਰੀ ਆ, ਤੁਸੀਂ ਛੇ ਮਹੀਨੇ ਦੇ ਅੰਦਰ ਅੰਦਰ ਮੰਗ ਸਕਦੇ ਹੋ। ਕੋਈ ਮੈਂ ਵੀ ਮੰਗ ਸਕਦਾ, ਤੁਸੀਂ ਵੀ ਮੰਗ ਸਕਦੇ ਹੋ। ਔਰ ਮੈਂ ਉਹ ਐਪਲੀਕੇਸ਼ਨ ਡੀਜੀਪੀ ਸਾਹਿਬ ਨੂੰ ਪਾਈ ਹੋਈ ਆ, ਡੀਜੀਪੀ ਸਾਹਿਬ ਨੇ ਉੱਪਰੋਂ ਮਾਰਕ ਕਰਕੇ ਇੱਥੇ ਭੇਜਤੀ ਆ ਥਾਣੇ ਸ਼ੁਤਰਾਣੇ ਦੇ ਵਿੱਚ।
ਹਾਂਜੀ।
ਔਰ ਦੀਵਾਲੀ ਵਾਲੇ ਦਿਨ ਇਹਨਾਂ ਨੇ ਮੈਨੂੰ ਕਾਲ, ਮੈਂ ਉੱਥੇ ਗਿਆ ਸੀ, ਉਹਨਾਂ ਨੇ ਕਿਹਾ ਸੀ ਤੇਰੀਆਂ ਐਪਲੀਕੇਸ਼ਨਾਂ ਆਈਆਂ ਨੇ। ਤੇ ਅੱਜ ਸਰ ਮੈਂ ਕੱਲ੍ਹ ਪਰਸੋਂ ਤਿੰਨ ਦਿਨ ਹੋ ਗਏ ਨੇ ਲਗਾਤਾਰ ਐਸਐਚਓ ਨੂੰ ਫੋਨ ਕਰ ਰਿਹਾ, ਐਸਐਚਓ ਸ਼ੁਤਰਾਣਾ ਮੇਰਾ ਫੋਨ ਦਾ ਜਵਾਬ ਨਹੀਂ ਦੇ ਰਿਹਾ। ਔਰ ਮੈਂ ਉਹਨਾਂ ਦੇ ਰੀਡਰ ਨੂੰ ਫੋਨ ਕੀਤਾ, ਉਹਨੇ ਚੱਕਿਆ, ਫਿਰ ਉਹਨੇ ਕਿਹਾ, ਮੈਂ ਕਿਹਾ ਜੀ ਮੁੰਸ਼ੀ ਤੁਹਾਡਾ ਫੋਨ ਨਹੀਂ ਚੱਕ ਰਿਹਾ, ਅਮਨ ਮੁੰਸ਼ੀ ਆ ਉੱਥੇ ਕੋਈ ਸ਼ੁਤਰਾਣੇ ਦਾ।
ਹਾਂਜੀ।
ਉਹਨੂੰ ਮੈਂ ਫੋਨ ਕੀਤੇ, ਪਹਿਲਾਂ ਤਾਂ ਉਹਨੇ ਫੋਨ ਨਹੀਂ ਚੱਕੇ, ਰੀਡਰ ਦੇ ਕਹਿਣ ਤੇ ਉਹਨੇ ਮੇਰਾ ਫੋਨ ਚੱਕਿਆ, ਫਿਰ ਉਹਨੇ ਕਿਹਾ ਅਸੀਂ ਪਤਾ ਕਰਕੇ ਦੱਸਦੇ ਹਾਂ। ਅੱਜ ਤੱਕ ਉਸ ਬੰਦੇ ਦੀ ਕੋਈ ਅਪਡੇਟ ਨਹੀਂ ਆਈ।
ਗੱਲ ਟੋਟਲ ਮਿਲਾ ਕੇ ਇਹ ਹੈ ਕਿ ਡੰਪ ਲੋਕੇਸ਼ਨਾਂ ਚੱਕਣੀਆਂ ਔਰ ਉੱਥੋਂ ਦੀ ਅਗਰ ਡੰਪ ਲੋਕੇਸ਼ਨਾਂ ਚੱਕਣਗੇ, ਉਹ ਤੇ ਅੱਜ ਨਹੀਂ ਚੱਕਣਗੇ ਤੇ ਤਿੰਨ ਸਾਲ ਬਾਅਦ ਚੱਕ ਲਾਂਗਾ। ਠੀਕ ਹੈ, ਅੱਜ ਇਹਨਾਂ ਦੀ ਸਰਕਾਰ ਹੈ, ਅੱਜ ਨਹੀਂ ਚੱਕਦੀ ਪਏ, ਛੇ ਮਹੀਨੇ ਸਾਲ ਰਹਿ ਗਿਆ, ਉਸ ਤੋਂ ਬਾਅਦ ਫਿਰ ਲੋਕੇਸ਼ਨਾਂ ਤਿੰਨ ਸਾਲ ਤੱਕ ਆਪਾਂ ਮੰਗ ਸਕਦੇ ਹਾਂ।
ਹਾਂਜੀ
ਇਹ ਲਾਅ ਆ ਹੁਣ ਬਣ ਗਿਆ ਕਿ ਕਿਸੇ ਵੀ ਨੰਬਰ ਦੀ ਲੋਕੇਸ਼ਨ ਹੈ, ਤੁਸੀਂ ਉਹ ਤਿੰਨ ਸਾਲ ਰਿਜ਼ਰਵੇਸ਼ਨ ਰਿਜ਼ਰਵ ਕਰ ਸਕਦੇ ਹੋ, ਪ੍ਰੀਜ਼ਰਵ ਕਰ ਸਕਦੇ ਹੋ।
ਹਾਂਜੀ
ਲੇਕਿਨ ਇਹ ਬੰਦੇ ਲੋਕੇਸ਼ਨਾਂ ਨਹੀਂ ਚੱਕ ਰਹੇ। ਮੈਂ ਹਰਿਆਣਾ ਪੁਲਿਸ ਨੂੰ, ਮੇਰੇ ਕੋਲ ਸ਼ਬਦ ਨਹੀਂ ਆ ਕਿ ਮੈਂ ਹਰਿਆਣਾ ਪੁਲਿਸ ਦਾ ਸਤਿ ਧੰਨਵਾਦ ਕਿਵੇਂ ਕਰਾਂ ਕਿ ਉਹਨਾਂ ਨੇ ਦੇਖੋ ਕਿਸ ਤਰੀਕੇ ਦੇ ਨਾਲ ਗੱਡੀ ਵੀ ਫੜ ਲਈ, ਮੋਟਰਸਾਈਕਲ ਵੀ ਫੜ ਲਿਆ, ਦੋ ਬੰਦੇ ਵੀ ਫੜ ਲਏ, ਜਦ ਕਿ ਮੈਂ ਨਾ ਗੱਡੀ ਦਾ ਨੰਬਰ ਦੱਸਿਆ, ਨਾ ਮੋਟਰਸਾਈਕਲ, ਮੋਟਰਸਾਈਕਲ ਤਾਂ ਮੈਨੂੰ ਪਤਾ ਹੀ ਨਹੀਂ ਸੀ ਵੀ ਹੈਗਾ, ਨਾ ਮੈਂ ਉੱਥੇ ਉਹਨਾਂ ਦੇ ਕਿਸੇ ਬੰਦੇ ਦਾ ਨਾਮ ਦੱਸਿਆ, ਕਿਸੇ ਨੂੰ ਨਹੀਂ ਮੈਂ ਦੱਸਿਆ।
ਹਾਂਜੀ
ਮੈਂ ਜਿਹੜੇ ਜਿਹੜੇ ਬੰਦੇ ਤੋਂ ਮੈਨੂੰ ਡਾਊਟ ਸੀ, ਜਿਨ੍ਹਾਂ ਨੇ ਮੇਰੇ ਨਾਲ ਕਾਲਾਂ ਕੀਤੀਆਂ, ਉਹ ਦੱਸੇ ਨੇ। ਪਰ ਹਰਿਆਣਾ ਪੁਲਿਸ ਕੀ ਕਰ ਰਹੀ ਆ, ਉਹ ਉਹ ਬੰਦੇ ਚੱਕ ਰਹੀ ਆ ਜਿਨ੍ਹਾਂ ਨੇ ਮੇਰੇ ਤੇ ਅਟੈਕ ਕੀਤਾ, ਕਿਵੇਂ ਕਿਵੇਂ ਉੱਥੇ ਰੈਕੀ ਕਰਦੇ ਪਏ ਸੀ ਡੰਪ ਲੋਕੇਸ਼ਨਾਂ ਤੇ, ਕਲਮਾਨੂ ਤੋਂ ਇੱਧਰ ਘੱਗੇ ਤੋਂ ਕਈ ਬੰਦਿਆਂ ਦੇ ਵਿੱਚ ਮੈਂ ਸੁਣਨ 'ਚ ਮੈਨੂੰ ਆ ਰਿਹਾ ਆ, ਅੱਜ ਕਲੀਅਰ ਨਹੀਂ ਕਹਿ ਸਕਦਾ ਮੈਂ ਕਿਹੜੇ ਕਿਹੜੇ ਬੰਦੇ ਦੇ ਨਾਮ ਜਦ ਹੋ ਸਕਦੇ ਨੇ ਵਿੱਚ। ਪਰ ਪੰਜਾਬ ਪੁਲਿਸ
ਤੁਹਾਨੂੰ ਹਾਲੇ ਪੁਲਿਸ ਨੇ ਦੱਸਿਆ ਨਹੀਂ ਵੀ ਕਿਹਨੂੰ ਕਿਹਨੂੰ ਚੱਕਿਆ?
ਨਹੀਂ, ਦੋ ਤੇ ਆਲਰੇਡੀ ਅੱਜ ਪੇਸ਼ ਹੋ ਗਏ ਨੇ, ਉਹਨਾਂ ਨੂੰ ਸੱਤ ਦਿਨ ਦਾ ਰਿਮਾਂਡ ਮਿਲਿਆ ਹੋਇਆ ਆ। ਔਰ ਪੁਲਿਸ ਨੇ ਚੱਕਿਆ ਸਰ ਜੀ, ਪੁਲਿਸ ਨੇ ਚੱਕ ਕੇ ਉਹਨਾਂ ਨੂੰ ਹਾਂ ਕੋਰਟ 'ਚ ਪੇਸ਼ ਕੀਤੇ ਨੇ।
ਪੇਸ਼ ਹੋ ਗਏ ਨੇ ਜਾਂ ਪੁਲਿਸ ਨੇ ਉਹਨਾਂ ਨੂੰ ਪੁਲਿਸ ਨੇ ਕੋਰਟ 'ਚ ਪੇਸ਼ ਕੀਤਾ ਉਹਨਾਂ ਨੂੰ?
ਸੱਤ ਦਿਨ ਦਾ ਉਹਨਾਂ ਦਾ ਜੁਡੀਸ਼ੀਅਲ ਰਿਮਾਂਡ ਚੱਲਦਾ ਪਿਆ ਸੀਆਈ ਸਟਾਫ ਕੈਥਲ ਦੇ ਕੋਲ। ਹੁਣ ਉਹ ਦੇਖੋ ਅੱਗੇ ਅੱਗੇ ਕੀ ਕੀ ਦੱਸਣਗੇ, ਉਹ ਸਾਰਾ ਕੁਝ ਖੁੱਲ੍ਹ ਕੇ ਸਾਹਮਣੇ ਆ ਜਾਏਗਾ। ਪਰ ਕੁਲਵੰਤ ਸਿੰਘ ਦਾ ਜਿਹੜਾ ਵਿਧਾਇਕ ਆ ਹਲਕਾ ਸ਼ੁਤਰਾਣਾ ਤੋਂ, ਉਹਦਾ ਇਹ ਵਹਿਮ ਦੂਰ ਹੋ ਗਿਆ ਕਿ ਸ਼ਾਇਦ ਮੈਂ ਅਟੈਕ ਆਪਣੇ ਉੱਪਰ ਆਪ ਕਰਾਇਆ ਆ। ਇੱਕ ਪਾਸੇ ਤੋਂ ਮੈਨੂੰ ਕਹਿ ਰਿਹਾ ਵੀ ਗੁਰਚਰਨ ਹੈ ਜਿਹੜਾ ਮੈਂਟਲੀ ਅਪਸੈਟ ਆ, ਦੂਜੇ ਪਾਸੇ ਉਹ ਕਹਿ ਰਿਹਾ, ਕਹਿੰਦਾ ਜੀ ਉਹਨੇ ਆਪਣੀ ਆਪ ਪਲੈਨਿੰਗ ਕੀਤੀ ਆ। ਜੇ ਤੇ ਮੈਂ ਮੈਂਟਲੀ, ਇੱਕ ਮੈਂਟਲ ਬੰਦਾ ਅਗਰ ਇੰਨੀ ਪਲੈਨਿੰਗ ਕਰ ਸਕਦਾ ਆ, ਫਿਰ ਤਾਂ ਤੁਸੀਂ ਉਹਨੂੰ ਕੀ ਕਹੋਗੇ? ਮੈਂਟਲ ਕਹੋਗੇ ਉਸ ਬੰਦੇ ਨੂੰ?
ਨਹੀਂ ਜੀ ਨਹੀਂ।
ਇੱਕ ਮੈਂਟਲ ਬੰਦਾ ਇੰਨੀ ਪਲੈਨਿੰਗ ਕਿਵੇਂ ਕਰ ਸਕਦਾ ਆ? ਉਹਦੇ ਕਾਗਜ਼ਾਂ ਦੇ ਵਿੱਚ ਅਗਰ ਮੈਂ ਮੈਂਟਲ ਹੈਗਾ ਤੇ ਉਹਨੂੰ ਕਹੇ ਭਾਈ ਮੈਂਟਲ ਬੰਦੇ ਦੇ ਉੱਪਰ ਅਟੈਕ ਥੋੜ੍ਹਾ ਕਰਾਈਦਾ ਹੁੰਦਾ ਆ। ਸ਼ਰੇਆਮ ਉਸ ਬੰਦੇ ਨੇ ਮੈਨੂੰ ਗੁਰੂ ਘਰ ਦੇ ਵਿੱਚ ਖੜ੍ਹ ਕੇ ਧਮਕੀ ਦਿੱਤੀ ਸੀ। ਉੱਥੇ ਘੱਟ ਤੋਂ ਘੱਟ ਪੰਜ ਸੌ ਬੰਦੇ ਦਾ ਇਕੱਠ ਸੀ, ਜਿੱਥੇ ਉਹਨੇ ਕਿਹਾ ਸੀ ਇਸ ਬੰਦੇ ਨੂੰ ਗੋਲੀ ਮਾਰ ਦੇਣੀ ਚਾਹੀਦੀ ਆ। ਇਸ ਚੀਜ਼ ਦਾ ਐਫੀਡੇਵਿਟ ਦੇ ਕੇ ਮੈਂ ਕੋਰਟ ਦੇ ਵਿੱਚ ਪੇਸ਼ ਹੋਵਾਂਗਾ। ਬਾਕੀ ਮੈਨੂੰ ਹਰਿਆਣਾ ਪੁਲਿਸ ਤੇ ਪੂਰਾ ਮਾਣ ਆ ਕਿ ਉਹ ਇਸ ਦੀ ਬਿਲਕੁਲ ਬਰੀਕੀ ਦੇ ਨਾਲ ਜਾਂਚ ਕਰੇਗੀ।
ਜਿਵੇਂ ਤੁਹਾਡਾ ਪਿੰਡ ਪੰਜਾਬ ਪੰਜਾਬ ਦੇ ਵਿੱਚ ਪੈਂਦਾ, ਪੰਜਾਬ ਪੁਲਿਸ ਵੱਲੋਂ ਵੀ ਕੋਈ ਜਾਂਚ ਪੜਤਾਲ ਕੀਤੀ ਹੋਣੀ ਹੈ?
ਮੇਰੀ ਵਾਈਫ ਨੇ ਜਦੋਂ ਕਾਲ ਕੀਤੀ, ਮੇਰੀ ਵਾਈਫ ਨੇ ਕਾਲ ਕੀਤੀ ਇੱਕ ਸੌ ਬਾਰਾਂ ਤੇ ਕੀਤੀ ਹੋਣੀ ਸ਼ਾਇਦ, ਮੈਂ ਜੇ ਪੁੱਛਿਆ ਨਹੀਂ, ਤੇ ਸ਼ਤਰਾਣਾ ਪੁਲਿਸ ਆਈ ਆ। ਸ਼ਤਰਾਣਾ ਪੁਲਿਸ ਨੂੰ ਆ ਕੇ ਉਹ ਮੇਰੇ ਘਰ ਵਾਲੇ ਨੂੰ ਕਿਡਨੈਪ ਕਰ ਲਿਆ। ਮੇਰੀ ਵਾਈਫ ਨੇ ਫੋਨ ਕੀਤਾ, ਐਸ ਐਚ ਓ ਆ ਕੇ ਉਹਦੀ ਬੋਲੀ ਤੋਂ ਤੁਸੀਂ ਦੇਖੋ ਵੀ ਉਸ ਬੰਦੇ ਦੀ ਜਿਹੜੀ ਸ਼ਬਦਾਵਲੀ ਆ, ਇੱਕ ਅਫਸਰ ਆ, ਪੁਲਿਸ ਮੁਲਾਜ਼ਮ ਆ, ਮੈਂ ਮੈਂ ਦੋਸ਼ੀ ਹੋਵਾਂਗਾ ਕਿੱਥੇ, ਪਰ ਉਹਦਾ ਫਰਜ਼ ਬਣਦਾ ਮੇਰੇ ਤੇ ਅਟੈਕ ਹੋਇਆ ਮੇਰੀ ਇਨਵੈਸਟੀਗੇਸ਼ਨ ਕਰਨ ਦਾ। ਉਹਦੀ ਹੁਣ ਮੈਂ ਤੁਹਾਨੂੰ ਸੁਣਾਉਣਾ, ਇਹ ਸੁਣੋ।
ਮੈਂ ਕੈਮਰਾਮੈਨ ਨੂੰ ਕਹਾਂਗਾ ਨੇੜੇ ਹੋ ਕੇ ਰਿਕਾਰਡਿੰਗ ਕੀਤੀ ਜਾਵੇ।
क्या कुछ इंफॉर्मेशन आई आपके सामने? ਨੋ ਸਰ। ਸਾਨੂੰ ਆਸ਼ਾ ਦੇਵੀ ਦੀ ਵਾਈਫ ਵੱਲੋਂ ਕੰਟਰੋਲ ਤੇ ਮੈਸੇਜ ਗਿਆ ਸੀ ਇੱਕ ਇੱਕ ਦੋ ਤੇ, ਜਿਨ੍ਹਾਂ ਨੇ ਦੱਸਿਆ ਵੀ ਮੇਰੇ ਹਸਬੈਂਡ ਗੁਰਚਰਨ ਸਿੰਘ ਨੂੰ ਕਿਡਨੈਪ ਕਰ ਲਿਆ ਗਿਆ ਹੈ। ਪਰ ਲੇਕਿਨ ਜਦੋਂ ਅਸੀਂ ਆ ਕੇ ਇੱਥੇ ਪਤਾ ਕੀਤਾ, ਕਹਿੰਦੇ ਵੀ ਨਹੀਂ, ਸਾਡੇ ਇੱਥੋਂ ਨਹੀਂ ਕੀਤਾ, ਵੀ ਉਹ ਹਰਿਆਣੇ ਤੋਂ ਕੀਤਾ ਕਿਉਂ? ਤੇ ਉਹਦੇ ਤੇ ਪਹਿਲਾਂ ਵੀ ਬਾਰਾਂ ਤੇਰਾਂ ਮੁਕੱਦਮੇ ਦਰਜ ਹੈ, ਇਹਦੀ ਤਫਤੀਸ਼ ਚਾਲੂ, ਅਸੀਂ ਉੱਥੇ ਜਾ ਰਹੇ ਹਾਂ, ਹਰਿਆਣਾ ਟਾਈਪ ਕਰਦੇ।
ਇਹਨੂੰ ਇਹਨੂੰ ਮੈਂ ਇਹ ਐਸਐਚਓ ਪਾਤੜਾ, ਮੈਨੂੰ ਕਾਲ ਵੀ ਲਾਣਾ, ਕਾਲ ਲਾਓ।
ਇਹ ਐਸਐਚਓ ਪਾਤੜਾ ਨੇ ਜਾਂ ਛਤਰਾ?
ਪਹਿਲਾਂ ਇਹਨੂੰ, ਇਸ ਬੰਦੇ ਨੂੰ ਇਹ ਪੁੱਛੋ ਵੀ ਤੈਨੂੰ ਡਿਗਰੀ ਕਿਹੜੇ ਬੰਦੇ ਨੇ ਤੈਨੂੰ ਭਰਤੀ ਕੀਤਾ ਆ, ਕਿਹੜੀ ਡਿਗਰੀ ਕਰਕੇ ਤੂੰ ਇੱਥੇ ਭਰਤੀ ਹੋਇਆ ਹੈ ਬਈ, ਤੇ ਇਹ ਇਨਵੈਸਟੀਗੇਸ਼ਨ ਦਾ ਪਾਰਟ ਹੈਗਾ ਕਿ ਉਸ ਤੇ ਬਾਰਾਂ ਪਰਚੇ ਨੇ। ਮੈਂ ਉਹਨੂੰ ਕਾਲ ਕਾਲ ਲਾਣਾ, ਮੈਂ ਉਹਨੂੰ।
ਐਸਐਚਓ ਪਾਤੜਾ ਨੂੰ ਕਾਲ ਲਾਈ ਹੈ ਜੀ?
ਜੀ, ਮੈਂ ਉਹਨੂੰ ਕਾਲ ਲਾਈ ਆ।
आप जिस व्यक्ति को कॉल कर रहे हैं वह उत्तर।
ਲੈ, ਇਹ ਇਹ ਕੰਮ ਹੈ ਉਹ ਪੁਲਿਸ ਦਾ। ਇਸ ਬੰਦੇ ਦਾ ਇਸ ਇਨਵੈਸਟੀਗੇਸ਼ਨ ਦੇ ਨਾਲ ਮੈਨੂੰ, ਮੇਰੀ ਇਨਵੈਸਟੀਗੇਸ਼ਨ ਦੇ ਵਿੱਚ ਇਹ ਉਹਦਾ ਬਿਲਕੁਲ ਰਾਈਟ ਨਹੀਂ ਬਣਦਾ ਕਿ ਮੇਰੇ ਤੇ ਬਾਰਾਂ ਪਰਚੇ ਨੇ। ਕਿਹਨਾਂ ਨੇ ਪਾਏ ਨੇ? ਤੁਸੀਂ ਪਾਏ ਨੇ।
ਨਹੀਂ, ਐਸਐਚਓ ਪਾਤੜਾ ਨੇ ਕਿਹਾ?
ਐਸਐਚਓ ਪਾਤੜਾ ਨੇ ਕਿਹਾ ਬਾਈਟ ਦੇ ਵਿੱਚ ਸਰ, ਕਹਿੰਦਾ ਉਸ ਬੰਦੇ ਤੇ ਬਾਰਾਂ ਪਰਚੇ ਨੇ। ਬਈ ਮੈਂ ਇਸ ਬੰਦੇ ਨੂੰ ਕੀ ਹੁਣ ਕਵਾਂ, ਮੇਰੇ ਕੋਲ ਸ਼ਬਦ ਨਹੀਂ ਆ ਕੋਈ ਇਹਦੀ ਨਿੰਦਿਆ ਕਰਨ ਵਾਸਤੇ ਕਿ ਇੱਕ ਤੈਨੂੰ ਫੋਨ ਕਰਕੇ ਬੁਲਾਇਆ ਗਿਆ ਆ ਵੀ ਤੂੰ ਉਹਦੀ ਇਨਵੈਸਟੀਗੇਸ਼ਨ ਕਰ ਵੀ ਕਿਡਨੈਪ ਕੀਤਾ ਆ ਜਾਂ ਨਹੀਂ ਕੀਤਾ, ਹਨਾ, ਉਸ ਚੀਜ਼ ਦੀ ਇਨਵੈਸਟੀਗੇਸ਼ਨ ਕਰੋ ਤੁਸੀਂ। ਇਹ ਬੰਦਾ ਆ ਕੇ ਕਹਿ ਰਿਹਾ ਉਹ ਤੇ ਬਾਰਾਂ ਪਰਚੇ ਨੇ, ਇਹ ਜੱਜ ਲੱਗਾ ਮੇਰੇ ਤੇ ਬਾਰਾਂ ਪਰਚੇ ਨੇ, ਤੁਸੀਂ ਪਰਚੇ ਦੇਣ ਵਾਲੇ ਹੋ।
ਮਤਲਬ ਤੁਹਾਨੂੰ ਲੱਭਣ ਦੀ ਬਜਾਏ ਐਸਐਚਓ ਪਾਤੜਾ ਵੱਲੋਂ ਇਹ ਕਿਹਾ ਗਿਆ ਕਿ ਉਹਦੇ ਤੇ ਬਾਰਾਂ ਪਰਚੇ ਨੇ, ਉਹ ਕ੍ਰਿਮੀਨਲ ਹੈ, ਕਿਸੇ ਨੇ ਕਰਤਾ ਹੋਣਾ ਹੈ, ਤਾਂ ਆਪਣੀ ਜ਼ਿੰਮੇਵਾਰੀ ਪਾਤੜਾ ਕੋਲ।
ਹਾਂ, ਬਿਲਕੁਲ ਬਿਲਕੁਲ। ਅੱਗੇ ਅੱਗੇ ਹੋਰ ਸੁਣੋ, ਹੋਰ ਹੋਰ ਸੁਣੋ। ਮੈਂ ਕੈਮਰਾਮੈਨ ਨਜ਼ਦੀਕ ਕਰਿਓ ਮਾੜਾ ਜਿਹਾ।
तो अभी एस एच ओ का लगातार मेरे पास में फोन आ रहा है, एक बार दिखा दीजिए इधर। हेलो हेलो, हाँ जी सर जी, गुरमेज राणा नवतेज टीवी से बात कर रहा हूँ। आपसे पहले बात हो गई थी भाई, यहाँ पे बाइट कर ली थी।
ਅੱਛਾ, ਹੋ ਗਈ ਬਾਈਟ ਹੈ?
जी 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 सर, होगी आपकी बाइट। और क्या मतलब माता गुजरी चौक में गए थे आप, क्या कुछ निकला?
ਨਹੀਂ, ਮੇਰੇ ਹਰਿਆਣਾ ਮੈਂ ਗੱਲ ਕਰ ਰਿਹਾ ਹਾਂਜੀ, ਉਹਨਾਂ ਨੂੰ ਕਿਹਾ ਮੈਂ, ਉਹ ਦੱਸ ਰਹੇ ਆ ਕਿ ਇਹਦਾ ਲੈਣ ਦੇਣ ਹੋਣਾ ਇਹਦੇ ਨਾਲ ਠੱਗ ਦਾ ਹੈਗਾ ਆ, ਬਾਰਾਂ ਤੇਰਾਂ ਮੁਕੱਦਮੇ ਨੇ ਇਹਦੇ।
ठीक है सर जी, ठीक है, thank you ji, thank you.
ਇਸ ਬੰਦੇ ਨੂੰ ਬੋਲਣ ਦੀ ਤਮੀਜ਼ ਨਹੀਂ। ਮੈਂ ਇਸ ਬੰਦੇ ਦੀ ਘੋਰ ਨਿੰਦਿਆ ਕਰਦਾ। ਇਹਨੂੰ ਐਸਐਚਓ ਕਿਹਨੇ ਬਣਾਇਆ ਆ? ਇਹ ਕਹਿੰਦਾ ਉਸ ਬੰਦਾ ਉਹ ਬੰਦਾ ਠੱਗ ਗਿਆ, ਬਾਰਾਂ ਉਹ ਤੇ ਪਰਚੇ ਨੇ। ਕੋਈ ਮੂਰਖ ਬੰਦਿਆ, ਤੈਨੂੰ ਪੁੱਛਣ ਵਾਲਾ ਹੋਵੇ ਜਦੋਂ ਜੇ ਮੇਰੇ ਤੇ ਕੋਈ ਮੁਕੱਦਮਾ ਦਰਜ ਹੈਗਾ। ਹੁਣ ਮੁਕੱਦਮੇ ਤੇ ਘੱਟ ਤੋਂ ਘੱਟ ਜਿਹੜੀ ਇੰਟੈਲੀਜੈਂਸੀ ਰਿਪੋਰਟ ਨਿਕਲੀ ਆ ਨਾ, ਬਾਨਵੇਂ ਐਮਐਲਏਆਂ ਦੇ ਵਿੱਚੋਂ ਇਕਵੰਜਾ ਐਮਐਲਏਆਂ ਦੇ ਉੱਪਰ ਮੁਕੱਦਮੇ ਦਰਜ ਨੇ। ਇਹ ਮੇਰੀ ਬਾਈਟ ਉੱਥੋਂ ਤੱਕ ਪਹੁੰਚਾਇਓ ਸਰ, ਉਹਨੂੰ ਕਹੇ ਕੰਨ ਖੋਲ ਕੇ ਸੁਣ ਲੈ, ਇਹ ਇਨਵੈਸਟੀਗੇਸ਼ਨ ਦਾ ਪਾਰਟ ਨਹੀਂ ਆ ਕਿ ਮੈਂ ਠੱਗ ਆ ਜਾਂ ਮੇਰੇ ਉੱਪਰ ਬਾਰਾਂ ਪਰਚੇ ਨੇ। ਪਰਚੇ ਤੁਸੀਂ ਪਾਏ ਨੇ, ਦਸ ਮਿੰਟ ਦੇ ਅੰਦਰ ਦੋ ਮੁਕੱਦਮੇ ਦਰਜ ਕੀਤੇ ਇਹਨਾਂ ਨੇ ਮੇਰੇ ਤੇ ਉੱਪਰ ਪਿਛਲੇ ਪਿਛਲੇ ਅਕਤੂਬਰ ਤੋਂ।
ਕਾਦੇ ਕਾਦੇ?
ਕਹਿੰਦੇ ਬੂਥ ਕੈਪਚਰ ਕਰ ਰਿਹਾ ਸੀ।
ਅੱਛਾ ਜੀ,
ਮੂਰਖਾਂ ਨੇ ਉੱਥੋਂ ਡੀਵੀਆਰ ਪੱਟੇ ਪੁਲਿਸ ਨੇ, ਜਦ ਕਿ ਮੈਂ ਉੱਪਰ ਡਰੋਨ ਛੱਡਿਆ ਸੀ, ਡਰੋਨ ਦੇ ਵਿੱਚ ਸਾਰਾ ਕੁਝ ਦਿਖ ਰਿਹਾ ਅਸੀਂ ਬਾਹਰ ਖੜੇ ਹੋਏ ਆ, ਬੂਥ ਬੂਥ ਅਸੀਂ ਕਿਵੇਂ ਕਿਵੇਂ ਕੈਪਚਰ ਕਰ ਲਾਂਗੇ? ਉਹ ਸਾਰਾ ਡੀਵੀਆਰ ਦੇ ਵਿੱਚ ਉਹਦੇ ਵਿੱਚ।
ਤੁਸੀਂ ਅੰਦਰ ਗਏ?
ਅੰਦਰ ਤਾਂ ਅਸੀਂ ਗਏ ਨਹੀਂ, ਸਾਨੂੰ ਤੇ ਬਾਹਰੋਂ ਹੀ ਪੁਲਿਸ ਨੇ ਵੀਡੀਓ, ਮੇਰੇ ਤੇ ਯਕੀਨ ਨਾ ਕਰੋ ਤੁਸੀਂ, ਵੀਡੀਓ ਦੇਖੋ, ਉਹਦੇ ਵਿੱਚ ਵੀਡੀਓਗ੍ਰਾਫੀ ਹੈ ਸਾਰੀ।
ਅੱਛਾ,
ਸਾਨੂੰ ਤੇ ਅੰਦਰ ਨਹੀਂ ਜਾਣ ਦਿੱਤਾ। ਬੂਥ ਕੈਪਚਰ ਦਾ ਪਰਚਾ ਮੇਰੇ ਤੇ ਤਾਂ ਪੈਂਦਾ, ਮੈਂ ਅੰਦਰ ਹੁੰਦਾ ਤੇ ਬੂਥ ਚੱਕ ਕੇ ਬਾਹਰ ਭੱਜਦਾ, ਫਿਰ ਬੂਥ ਕੈਪਚਰ ਦਾ ਮੇਰੇ ਤੇ ਪਰਚਾ ਪੈਂਦਾ। ਇੱਕ ਮੇਰੇ ਤੇ ਪਹਿਲਾ ਪਰਚਾ ਪਾਇਆ ਦੋ ਸੌ ਚੌਦਾਂ ਨੰਬਰ, ਗੁਰਬਖਸ਼ ਸਿੰਘ ਪੰਚਾਇਤੀ ਅਫਸਰ ਆ, ਕਹਿੰਦੇ ਜੀ ਸਾਡੇ ਕਾਲ ਆ ਕੇ ਪਿਆ। ਮੈਂ ਉਸ ਬੰਦੇ ਨੂੰ ਫੋਨ ਕੀਤਾ, ਉਹ ਮੈਨੂੰ ਕਹਿੰਦਾ ਬਈ ਮੈਂ ਤੈਨੂੰ ਜਾਣਦਾ ਹੀ ਨਹੀਂ ਆ, ਬਈ ਕੌਣ ਹੈ ਤੂੰ? ਜਾਣੀ ਕਿ ਇਹ ਕੁੱਲ ਮਿਲਾ ਕੇ ਕੁੱਤੀ ਚੋਰਾਂ ਦੇ ਨਾਲ ਰਲੀ ਹੋਈ ਆ ਇਹ ਸਾਰੇ ਬੰਦੇ। ਮੈਂ ਮੈਂ ਇੱਕ ਰਿਕੁਐਸਟ ਕਰਦਾ ਪੰਜਾਬ ਸਰਕਾਰ ਨੂੰ ਔਰ ਡੀਜੀਪੀ ਸਾਹਿਬ ਨੂੰ, ਮੈਂ ਇੱਕ ਬੇਨਤੀ ਕਰਦਾ ਕਿ ਇੱਕ ਆਈਪੀਐਸ ਅਧਿਕਾਰੀ, ਉਹਦੀ ਜਿੰਨੀ ਵੀ ਸੈਲਰੀ ਬਣਦੀ ਆ ਇੱਕ ਦਿਨ ਦੀ, ਮੈਨੂੰ ਪੰਜ ਦਿਨ ਦੀ ਫੀਸ ਉਹਦੀ ਮੈਂ ਆਪਣੀ ਜੇਬ ਦੇ ਵਿੱਚੋਂ ਦੇਣ ਨੂੰ ਤਿਆਰ ਆ। ਪੰਜ ਦਿਨ ਮੈਨੂੰ ਇਨਵੈਸਟੀਗੇਸ਼ਨ ਵਾਸਤੇ ਮੇਰੇ ਕੋਲ ਆ ਜਾਣ, ਜਿੰਨਾ ਖਰਚਾ ਹੋਏਗਾ ਉਹਨਾਂ ਦਾ ਉਹ ਮੈਂ ਆਪਣੀ ਜੇਬ ਚੋਂ ਦੇਵਾਂਗਾ। ਇੱਕ ਆਈਪੀਐਸ ਇਮਾਨਦਾਰ, ਇੱਕ ਆਈਪੀਐਸ ਅਧਿਕਾਰੀ ਮੇਰੇ ਕੋਲ ਆ ਕੇ ਬੈਠ ਜੇ, ਮੈਂ ਤਿੰਨ ਇਹ ਜਿੰਨੇ ਮੇਰੇ ਮੁਕੱਦਮੇ ਨੇ ਮੈਂ ਉਹਨਾਂ ਨੂੰ ਬਿਲਕੁਲ ਕਲੀਅਰ ਕਰ ਦਾਂਗਾ ਸਰ, ਵਿਦ ਐਵੀਡੈਂਸ। ਇਹ ਬੰਦੇ ਕੋਰਟ ਨੂੰ ਗੁੰਮਰਾਹ ਕਰਦੇ ਪਏ ਨੇ, ਝੂਠੇ ਬਿਆਨ ਲਿਖ ਕੇ ਕੋਰਟ ਦੇ ਵਿੱਚ ਲੈ ਕੇ ਚਲੇ ਜਾਂਦੇ ਨੇ, ਉੱਥੇ ਬਹਿਸਬਾਜ਼ੀ ਕਰਦੇ ਨੇ, ਮੇਰਾ ਪਿਛਲੇ ਰਿਕਾਰਡ ਨੂੰ ਚੱਕ ਕੇ ਮੇਰਾ ਉਹਦਾ ਇਸ ਚੀਜ਼ ਦਾ ਫਾਇਦਾ ਉਠਾ ਰਹੇ ਨੇ। ਅੱਜ ਤੱਕ ਵਿਧਾਇਕ ਇੱਕ ਇਦਾਂ ਦਾ ਮੂਰਖ ਬੰਦਾ ਆ, ਉਹ ਉਸ ਦਿਨ ਬਾਈਟ ਦੇ ਵਿੱਚ ਕਹਿ ਰਿਹਾ ਸੀ, ਕਹਿੰਦਾ ਗੁਰਚਰਨ ਤੇ ਕੁਝ ਕੇਸਾਂ ਦੇ ਵਿੱਚ ਸਜ਼ਾ ਭੁਗਤ ਕੇ ਆਇਆ ਆ। ਇਹ ਔਨ ਰਿਕਾਰਡ ਆ। ਮੈਂ ਅੱਜ ਤੱਕ ਕਿੱਥੇ ਵੀ ਗਿਲਟੀ ਫੀਲ ਨਹੀਂ ਆ, ਕਿਸੇ ਮੈਂ session court, high court, lower court ਦੇ ਵਿੱਚ ਗਿਲਟੀ ਫੀਲ ਨਹੀਂ ਆ।
ਕਿਸੇ ਵੀ ਕੇਸ 'ਚ ਤੁਹਾਨੂੰ ਸਜ਼ਾ ਨਹੀਂ ਹੋਈ?
ਨਹੀਂ, ਬਿਲਕੁਲ ਨਹੀਂ ਹੋਈ। ਆਲਰੇਡੀ ਅੱਜ ਤੱਕ ਮੇਰੇ ਕੇਸਾਂ ਦੇ ਵਿੱਚ ਗਵਾਹ ਹੀ ਨਹੀਂ ਆ ਰਹੇ। ਦੋ ਹਜ਼ਾਰ ਸਤਾਰਾਂ ਦੇ ਕੇਸ ਨੇ, ਮੈਂ ਗਵਾਹਾਂ ਨੂੰ ਨੋਟਿਸ ਕਰਾ ਕਰਾ ਕੇ ਅੱਕ ਗਿਆ, ਅੱਜ ਤੱਕ ਗਵਾਹ ਨਹੀਂ ਪੇਸ਼ ਹੋ ਰਹੇ। ਇੱਥੋਂ ਤੱਕ ਕਿ ਮੇਰੇ ਦੋ ਕੇਸ ਜੱਜ ਨੇ ਸਾਇਨਡ ਕਰਦੇ ਨੇ, ਜਾਣੀ ਕਿ ਗਵਾਹ ਹੀ ਨਹੀਂ ਆਉਂਦੇ, ਫਿਰ ਜੱਜ ਨੇ ਕੇਸ ਬੰਦ ਕਰਤੇ ਨੇ। ਜਦੋਂ ਕੇਸ ਆ ਉਹ ਬੰਦੇ ਆਣਗੇ ਮੈਨੂੰ ਨੋਟਿਸ ਆ ਜਾਏਗਾ। ਇਹ ਇਹਨਾਂ ਨੂੰ ਸਿਰਫ ਇੱਕੋ ਹੀ ਗੱਲ ਪਤਾ ਆ ਕਿ ਉਸ ਬੰਦੇ ਦੇ ਉੱਪਰ ਮੁਕੱਦਮੇ ਨੇ, ਮੁਕੱਦਮੇ ਹਰ ਕਿਸੇ ਤੇ ਨੇ। ਤੁਹਾਡੇ ਇਕਵੰਜਾ ਐਮਐਲਏਆਂ ਤੇ ਮੁਕੱਦਮੇ ਨੇ, ਤੁਹਾਡਾ ਪਠਾਨ ਮਾਜਰਾ ਨੇਪਾਲ ਰਾਹੀਂ ਭੱਜ ਕੇ ਬਾਹਰ ਗਿਆ ਆ, ਤੁਹਾਡੇ ਵਿਧਾਇਕ, ਤੁਹਾਡੇ ਸਪੀਕਰ, ਤੁਹਾਡੇ ਸੀਐਮ, ਤੁਹਾਡੇ ਉਹ ਸਿਸੋਦੀਆ, ਤੁਹਾਡੇ ਦਿੱਲੀ ਵਾਲੇ ਸਾਰਿਆਂ ਦੇ ਮੁਕੱਦਮੇ ਨੇ, ਜੇਲ੍ਹਾਂ ਦੇ ਵਿੱਚ ਰਹਿ ਕੇ ਆਏ ਨੇ। ਤੁਹਾਡਾ ਕੇਜਰੀਵਾਲ ਐ ਉਹ ਡੰਡੇ ਜੇ ਫੜ ਕੇ ਉਹਦੇ ਪੁਲਿਸ ਉਹਦੇ ਜੇਲ੍ਹ ਦੇ ਖੜਿਆ, ਤੇ ਉਹ ਤੁਸੀਂ ਪੋਸਟਰ ਲਾਏ ਸੀ ਵੋਟਾਂ ਮੰਗਣ ਵਾਸਤੇ, ਉਦੋਂ ਜੇਲ੍ਹ ਤੁਹਾਨੂੰ ਚੰਗੀ ਲੱਗਦੀ ਆ। ਜਦੋਂ ਸਾਡੇ ਤੇ ਗੱਲ ਆ ਜਾਂਦੀ ਹੈ ਫਿਰ ਤੁਸੀਂ ਕਹਿੰਦੇ ਹੋ ਜੇਲ੍ਹ ਤੇ ਇੱਕ ਕ੍ਰਿਮੀਨਲ ਬੰਦੇ ਹੁੰਦੇ ਨੇ। ਜਦੋਂ ਤੁਸੀਂ ਜੇਲ੍ਹ ਜਾਓ ਉਦੋਂ ਕੀ ਬਣ ਜਾਂਦਾ? ਉਦੋਂ ਧਰਮਸ਼ਾਲਾ ਬਣ ਜਾਂਦੀ ਆ। ਅਗਰ ਪੰਜਾਬ ਪੁਲਿਸ ਚਾਹੁੰਦੀ ਆ ਕਿ ਇਨਸਾਫ ਹੋਏ, ਅਗਰ ਪੰਜਾਬ ਪੁਲਿਸ ਇੱਕ ਸਹੀ ਤਰੀਕੇ ਦੇ ਨਾਲ ਕੰਮ ਕਰੇ ਤੇ ਲੋਕਾਂ ਦੇ ਵਿੱਚ ਲੜਾਈਆਂ ਝਗੜੇ ਬਿਲਕੁਲ ਬੰਦ ਹੋ ਜਾਣਗੇ, ਕ੍ਰਾਈਮ ਬਿਲਕੁਲ ਬੰਦ ਹੋ ਜਾਏਗਾ। ਜਿੰਨਾ ਕ੍ਰਾਈਮ ਹੋ ਰਿਹਾ ਆ, ਪੰਜਾਬ ਪੁਲਿਸ ਆ ਜਿਹੜੀ ਮੇਰੇ ਹਲਕੇ ਸ਼ਤਰਾਣੇ ਦੀ ਆਪ ਹੱਥ ਫੜ ਕੇ ਕਰਵਾ ਰਹੀ ਆ। ਮੈਂ ਉੱਥੇ ਰਿਹਾ, ਮੈਂ ਘੱਟ ਤੋਂ ਘੱਟ ਦਸ ਦਿਨ ਰਿਮਾਂਡ ਤੇ ਰਿਹਾ। ਇੰਨੇ ਨਸ਼ੇੜੀ ਬੰਦੇ ਉਸ ਥਾਣੇ ਦੇ ਵਿੱਚ ਆਉਂਦੇ ਰਹੇ ਨੇ, ਇੱਥੋਂ ਤੱਕ ਕਿ ਦੋ ਵਿਧਾਇਕ ਤੇ ਹੁਣ ਮੈਂ ਇਹ ਗੱਲ ਪੁਸ਼ਟੀ ਕਰਾਂ ਪਰ ਮੈਂ ਕਹਿ ਨਹੀਂ ਸਕਦਾ ਇਸ ਗੱਲ ਦੀ, ਮੈਂ ਐਫੀਡੇਵਿਟ ਦੇ ਸਕਦਾ। ਐਮਐਲਏ ਦੇ ਦੋ ਭਤੀਜੇ ਸੀ, ਚਿੱਟੇ ਦੇ ਵਿੱਚ ਫੜੇ ਗਏ ਸੀ, ਐਮਐਲਏ ਨੇ ਖੁਦ ਆ ਕੇ ਉੱਥੋਂ ਛਡਾਇਆ ਆ, ਲੈ ਕੇ ਗਿਆ ਆ। ਮੈਂ ਇਸ ਕਰਕੇ ਡੀਜੀਪੀ ਤੋਂ ਉਹਨਾਂ ਦੀ ਵੀਡੀਓਗ੍ਰਾਫੀ ਮੰਗੀ ਹੋਈ ਆ, ਪਰ ਉਹ ਮੈਨੂੰ ਵੀਡੀਓਗ੍ਰਾਫੀ ਨਹੀਂ ਦੇ ਰਹੇ। ਅਗਰ ਨਹੀਂ ਦੇਣਗੇ ਤਾਂ ਮੈਂ ਕੱਲ੍ਹ ਨੂੰ ਕੋਰਟ ਨੂੰ, ਪਰਸੋਂ ਨੂੰ ਕੋਰਟ ਦੇ ਵਿੱਚ ਪਾਰਟੀ ਬਣਾ ਕੇ ਉਹਨਾਂ ਨੂੰ ਕੋਰਟ ਦੇ ਵਿੱਚ ਡੀਵੀਆਰ ਦੀ ਮੰਗ ਕਰਾਂਗਾ। ਅਗਰ ਨਹੀਂ ਦੇਣਗੇ, ਅਗਰ ਮੈਨੂੰ ਸੁਪਰੀਮ ਕੋਰਟ ਤੱਕ ਵੀ ਜਾਣਾ ਪਿਆ ਤਾਂ ਮੈਂ ਜਾਵਾਂਗਾ। ਡੀਵੀਆਰ ਮੈਨੂੰ ਉਹਨਾਂ ਤੋਂ ਵਾਪਸ ਲੈਣਾ ਪਿਆ ਤਾਂ ਮੈਂ ਉਹ ਵੀ ਰਿਕਵਰ ਕਰਾ ਸਕਦਾ ਆ। ਇੰਨਾ ਕੁ ਮੈਂ ਅਜੇ ਕੋਈ ਗੱਲ ਨਹੀਂ, ਲੱਤਾਂ ਹੀ ਟੁੱਟੀਆਂ ਨੇ, ਮੇਰੀ ਜ਼ੁਬਾਨ ਮੇਰੇ ਹੱਥ 'ਚ ਕੰਮ ਕਰਦੇ ਨੇ। ਮੈਂ ਕੋਈ ਵੀ ਐਪਲੀਕੇਸ਼ਨ ਟਾਈਪ ਕਰਨੀ ਆ, ਮੈਂ ਆਨਲਾਈਨ ਟਾਈਪ ਕਰ ਸਕਦਾ ਆ।
ਮੈਂ ਉਦੋਂ ਵੀ ਕਿਹਾ ਸੀ, ਕੁਲਵੰਤ ਸਿੰਘ ਨੇ ਮੈਨੂੰ ਤਿੰਨ ਅਟੈਕ ਮੇਰੇ ਤੇ ਕਰਾਤੇ, ਤੀਜਾ ਅਟੈਕ ਸੀ। ਇਹ ਤੇ ਸ਼ੁਕਰ ਹੋ ਗਿਆ ਕਿ ਪ੍ਰਮਾਤਮਾ ਦਾ ਕਿ ਮੇਰਾ ਅਟੈਕ ਮੈਨੂੰ ਮੇਰੀ ਲੋਕੇਸ਼ਨ।
ਪਹਿਲਾਂ ਵੀ ਤੁਹਾਡੇ ਤੇ ਅਟੈਕ ਹੋ ਚੁੱਕੇ ਨੇ?
ਬਿਲਕੁਲ ਹੋਏ ਸਰ। ਇੱਕ ਤੇ ਮੈਂ ਇੱਕ ਪਹਿਲਾਂ ਤੇ ਮੇਰੇ ਤੇ ਵੋਟਾਂ ਵਾਲੇ ਦਿਨ ਅਟੈਕ ਹੋਇਆ, ਇਲੈਕਸ਼ਨ ਵਾਲੇ ਦਿਨ ਮੇਰੇ ਤੇ ਸਿੱਧੀ ਫਾਇਰਿੰਗ ਹੋਈ ਆ।
ਹਾਂਜੀ
ਉਸ ਤੋਂ ਬਾਅਦ ਫਿਰ ਜਦੋਂ ਮੈਨੂੰ ਥਾਣੇ ਲੈ ਕੇ ਆਇਆ ਐਮ ਐਲ ਏ, ਉਦੋਂ ਉਹਨੇ ਮੈਨੂੰ ਡਰਾਇਆ ਧਮਕਾਇਆ, ਮੇਰੇ ਤੇ ਅਟੈਕ ਕਰਨ ਦੀ ਕੋਸ਼ਿਸ਼ ਕੀਤੀ। ਤੀਜਾ ਅਟੈਕ ਹੀ ਤੁਹਾਡੇ ਸਾਹਮਣੇ ਆ।
ਹਾਂਜੀ।
ਪਰ ਚਲੋ ਵਿਧਾਇਕ ਦੇ ਇੰਨਾ ਕੁ ਤੇ ਦਿਮਾਗ 'ਚ ਆ ਗਿਆ ਨਾ ਵੀ ਇਹ ਉਹਦਾ ਵਹਿਮ ਦੂਰ ਹੋ ਗਿਆ ਕਿ ਲੈ ਸ਼ਾਇਦ ਕਹਿੰਦਾ ਮੇਰੀਆਂ ਲੱਤਾਂ ਨਹੀਂ ਟੁੱਟੀਆਂ, ਉਹ ਤਾਂ ਹੱਸਦਾ ਪਿਆ, ਲੱਤਾਂ ਨਹੀਂ ਟੁੱਟੀਆਂ, ਲੱਤਾਂ ਹੀ ਟੁੱਟੀਆਂ ਨੇ, ਫਿਰ ਕੀ ਹੋ ਗਿਆ, ਮੈਂ ਪੰਜਾਬ ਦਾ ਆ। ਇੱਥੇ ਉਹ ਯੋਧੇ ਹੋਏ ਨੇ ਪੰਜਾਬ 'ਚ ਜਿਨ੍ਹਾਂ ਨੇ ਬੰਦ ਬੰਦ ਕਟਵਾ ਲਏ ਆਪਣੇ, ਉਹ ਫਿਰ ਹੱਸ ਹੱਸ ਫਾਂਸੀਆਂ ਤੇ ਚੜ੍ਹ ਗਏ। ਮੇਰੀਆਂ ਲੱਤਾਂ ਟੁੱਟੀਆਂ ਨੇ, ਮੈਂ ਅਗਰ ਆਪਣੀ ਕੌਮ ਦੇ ਪਿੱਛੇ, ਮੇਰੇ ਪਿੰਡ ਦੀਆਂ ਧੀਆਂ ਦੇ ਉੱਪਰ ਜਿਹੜੇ ਹੱਤਿਆਚਾਰ ਹੋਏ ਨੇ ਉਹਨਾਂ ਪਿੱਛੇ ਅਗਰ ਮੇਰੀਆਂ ਲੱਤਾਂ ਛੱਡੋ, ਅਗਰ ਮੇਰਾ ਸੀਸ ਵੀ ਜਾਂਦਾ ਹੈ ਤਾਂ ਮੈਂ ਦੇਣ ਨੂੰ ਤਿਆਰ ਹਾਂ।
ਤੇ ਹੁਣ ਤੁਹਾਡੀ ਜਿਹੜੀ ਸਿਕਿਉਰਿਟੀ ਦਾ ਕੀ ਪ੍ਰਬੰਧ ਹੈ? ਜਿਵੇਂ ਤੁਹਾਡੇ ਉੱਤੇ ਐਡਾ ਅਟੈਕ ਹੋਇਆ, ਤੁਸੀਂ ਕਿਡਨੈਪ ਹੋਏ ਹੋ, ਤੁਹਾਡਾ ਨੁਕਸਾਨ ਹੋਇਆ, ਲੱਤਾਂ ਟੁੱਟੀਆਂ ਨੇ, ਤੁਸੀਂ ਕੋਈ ਸਿਕਿਉਰਿਟੀ ਮੰਗੀ ਕੋਰਟ ਵੱਲੋਂ?
ਨਹੀਂ, ਅਜੇ ਮੈਂ ਮੰਗੀ ਨਹੀਂ ਆ, ਕੋਈ ਗੱਲ ਨਹੀਂ।
ਅੱਛਾ ਜੀ,
ਮੈਂ ਮੇਰੇ ਲਾਇਰ ਕਹਿ ਰਹੇ ਸੀ ਕਿ ਅਸੀਂ ਸਿਕਿਉਰਿਟੀ ਪ੍ਰੋਟੈਕਸ਼ਨ ਪ੍ਰੋਵਾਈਡ ਕਰਵਾ ਦਿੰਦੇ ਹਾਂ ਤੁਹਾਨੂੰ, ਪਰ ਮੈਂ ਅਜੇ ਇਹਨਾਂ ਦੀ ਸੱਤ ਦਿਨ ਦੀ ਰਿਮਾਂਡ ਦੇਖਾਂਗਾ ਵੀ ਇਹਦੇ ਵਿੱਚ ਕੌਣ ਕੌਣ ਬੰਦੇ ਆਉਂਦੇ ਨੇ। ਉਹ ਉਹ ਤੇ ਕੋਈ ਗੱਲ ਨਹੀਂ, ਅਟੈਕ ਹੋਇਆ ਉਹ ਤੇ ਮੈਂ ਮਾਨਯੋਗ ਹਾਈ ਕੋਰਟ ਨੂੰ ਅੱਜ ਨਹੀਂ ਕੱਲ੍ਹ ਨੂੰ, ਹਫ਼ਤਾ ਦਸ ਦਿਨ ਜਦੋਂ ਮਰਜ਼ੀ ਕਰ ਸਕਦਾ, ਕਿਉਂ ਅਜੇ ਤਾਂ ਮੈਂ ਬਾਹਰ ਚੱਲਣਾ ਹੀ ਨਹੀਂ ਆ। ਜੇ ਬਾਹਰ ਤੁਰਾਂ ਤੇ ਮੈਨੂੰ ਸਿਕਿਉਰਿਟੀ ਦੀ ਲੋੜ ਹੋਵੇ, ਤੁਰਨ ਜੋਗਾ ਮੈਂ ਅਜੇ ਨਹੀਂ ਆ। ਮਹੀਨਾ ਕੁ ਮਹੀਨੇ ਦੇ ਵਿੱਚ ਮੈਂ ਪ੍ਰੋਟੈਕਸ਼ਨ ਲੈ ਲਾਂਗਾ।
ਠੀਕ ਹੈ ਜੀ, ਚਲੋ ਠੀਕ ਹੈ ਜੀ। ਅਸੀਂ ਆਪਣੇ ਚੈਨਲ ਵੱਲੋਂ ਕਾਮਨਾ ਕਰਦੇ ਹਾਂ ਕਿ ਤੁਸੀਂ ਜਲਦੀ ਸਿਹਤਯਾਬੀ ਹੋਵੇ ਤੁਹਾਡੀ, ਜਲਦੀ ਚੱਲਦੇ ਫਿਰਦੇ ਹੋ ਤੇ ਇਸੇ ਤਰ੍ਹਾਂ ਲੋਕਾਂ ਦੀ ਆਵਾਜ਼ ਉਠਾਉਂਦੇ ਰਹੋ।
ਮੈਂ ਆਪ ਜੀ ਦਾ
ਤੁਸੀਂ ਦਰਸ਼ਕਾਂ ਨੂੰ ਬੇਨਤੀ ਹੈ, ਧੰਨਵਾਦ ਹੈ ਜਿਹੜੇ ਦਰਸ਼ਕ ਜੁੜੇ ਹੋਏ ਨੇ, ਇਸੇ ਤਰ੍ਹਾਂ ਸਾਡੇ ਨਾਲ ਜੁੜੇ ਰਹਿਣਾ ਤੁਸੀਂ।
ਫੋਨ ਚੱਕਿਆ ਨਹੀਂ ਉਹਨਾਂ ਨੇ।
ਤੁਹਾਨੂੰ ਹਰ ਅਪਡੇਟ ਹੈ ਜਿਹੜੀ ਹਲਕੇ ਸ਼ੁਤਰਾਣੇ ਦੀ, ਜ਼ਿਲ੍ਹੇ ਪਟਿਆਲੇ ਦੀ, ਹੋਰ ਵੀ ਖੱਬੇ ਸੱਜੇ ਦੀ ਤੁਹਾਨੂੰ ਅਪਡੇਟ ਦਵਾਂਗੇ। ਜਲਦੀ ਹੀ ਤੁਹਾਨੂੰ ਉਹ ਅਪਡੇਟ ਵੀ ਦੇਵਾਂਗੇ ਜਿਸ ਅਪਡੇਟ ਦੇ ਵਿੱਚ ਤੁਹਾਨੂੰ ਸਾਰੇ ਜਿਹੜੇ ਕਿਡਨੈਪਰ ਨੇ ਉਹ ਸਾਹਮਣੇ ਆਉਣਗੇ, ਕਿਉਂਕਿ ਇਸ ਕੇਸ ਨੂੰ ਬਹੁਤ ਜਲਦੀ ਪੁਲਿਸ ਬਹੁਤ ਤੇਜ਼ੀ ਨਾਲ ਇਸ ਨੂੰ ਸੋਲਵ ਕਰਨ ਦੇ ਵਿੱਚ ਲੱਗੀ ਹੋਈ ਹੈ। ਤਿੰਨ ਦੋਸ਼ੀ ਫੜੇ ਗਏ ਨੇ, ਕਾਰ ਮੋਟਰਸਾਈਕਲ ਫੜਿਆ ਗਿਆ ਤੇ ਬਹੁਤ ਜਲਦੀ ਪੁਲਿਸ ਨੇ ਇਸ ਕੇਸ ਨੂੰ ਸੁਲਝਾ ਲੈਣਾ ਹੈ। ਤੇ ਜਦੋਂ ਵੀ ਇਹ ਕੇਸ ਦੀ ਪੂਰੀ ਅਪਡੇਟ ਆਪਾਂ ਨੂੰ ਮਿਲਦੀ ਹੈ, ਤੁਹਾਡੇ ਰੂਬਰੂ ਉਹ ਅਪਡੇਟ ਕੀਤੀ ਜਾਊਗੀ। ਇਸੇ ਤਰ੍ਹਾਂ ਹੀ ਤੁਸੀਂ ਸਾਡੇ ਚੈਨਲ ਦੇ ਨਾਲ ਜੁੜੇ ਰਹਿਣਾ ਤੇ ਅਸੀਂ ਇਸੇ ਤਰ੍ਹਾਂ ਹੀ ਆਵਾਜ਼ ਉਠਾਉਂਦੇ ਰਹੀਏ, ਤਾਂ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ, ਸ਼ੇਅਰ ਤੇ ਲਾਈਕ ਜ਼ਰੂਰ ਕਰਨਾ ਜੀ। ਮਿਲਦੇ ਹਾਂ ਤੁਹਾਨੂੰ ਇੱਕ ਨਵੀਂ ਅਪਡੇਟ ਦੇ ਨਾਲ, ਤਦ ਤੱਕ ਸਤਿ ਸ੍ਰੀ ਅਕਾਲ ਜੀ।